ਬੱਸ ਅੱਡੇ ਤੇ ਸਵਾਰੀਆਂ ਬੜੀਆਂ ਚੜ੍ਹਦੀਆਂ ਤੇ ਜਿਹੜਾ ਕੋਈ ਚੰਗਾ ਕੱਪੜੇ ਜੇ ਪਾਏ ਹੋਣ, ਉਹਦੇ ਮਗਰ ਲੱਗ ਜਾਂਦੇ ਆ ਜੇਬ ਕੁਤਰੇ। ਜੇਬ ਕੁਤਰੇ ਵੀ ਬੜੇ ਆ। ਤਾਂ ਵਿਚਾਰਾ ਕਿਸਾਨ ਸੀ, ਕਿਤੇ ਚੱਲਿਆ ਸੀ, ਸੋਹਣੇ ਕੱਪੜੇ ਪਾਏ ਸਨ, ਉਹਨੇ ਤਾਕ ਤਾਕ ਕਰ ਲਈ ਕਿ ਇਹਦੇ ਕੋਲ ਪੈਸੇ ਹੋਣੇ, ਇਹਦੀ ਜੇਬ ਕਤਰੀ। ਆ ਪਹਿਲਾਂ ਜਿਹੜਾ ਆਪਣੇ ਸੱਜੇ ਜੀ ਗੀਚਾ ਦੇ ਜੀ ਕਾ ਦੇ ਹੈ, ਆ ਇੱਧਰ ਹੁੰਦੀ ਜੇਬ, ਉਹ ਹੱਥ ਮਾਰਿਆ ਤੇ ਬਿੱਲ ਨਿਕਲੇ ਜਿਹੜੇ ਦੇਣੇ ਬਿਜਲੀ ਦੇ, ਕੋਈ ਹੋਰ ਖਾਦਾਂ ਦੇ ਕੋਈ। ਫਿਰ ਦੂਜੀ ਵਾਰ ਫੇਰ ਮਾਰਿਆ, ਫੇਰ ਵੀ ਇਹੀ ਜਿਹੀਆਂ ਚੀਜ਼ਾਂ ਨਿਕਲੀਆਂ। ਤੇ ਤੀਜੀ ਵਾਰ ਜਦੋਂ ਫੜਨ ਲੱਗੇ, ਉਹਨੇ ਬਾਂਹ ਫੜ ਲਈ। ਸਰਦਾਰ ਨੂੰ ਪਤਾ ਲੱਗ ਗਿਆ, ਕਹਿੰਦਾ, ਤੈਨੂੰ ਸ਼ਰਮ ਨਹੀਂ ਆਉਂਦੀ, ਮੇਰੀ ਜੇਬ ਕੱਟਦਾ? ਕਹਿੰਦਾ, ਸ਼ਰਮ ਤਾਂ ਤੈਨੂੰ ਆਉਣੀ ਸੀ, ਕੱਪੜੇ ਕੱਪੜੇ ਚਿੱਟੇ ਪਾਏ ਆ, ਦੋ ਜੇਬ 'ਚ ਦੁਆਨੀ ਨਹੀਂ। ਇਹ ਹਾਲਤ ਆਪਣੀ ਹੋ ਗਈ ਹੈ।
Jagbani ਟੀਵੀ ਦੇ ਦਰਸ਼ਕਾਂ ਲਈ ਇੱਕ ਨਵੀਂ ਖੁਸ਼ਖਬਰੀ। ਹੁਣ ਤੁਸੀਂ ਤਾਜ਼ਾ ਖਬਰਾਂ ਸਿਰਫ ਸਾਡੀ ਮੋਬਾਈਲ ਐਪਲੀਕੇਸ਼ਨ ਤੇ ਹੀ ਨਹੀਂ, ਸਗੋਂ Android T V, Roku ਅਤੇ Fire T V ਤੇ ਵੀ ਵੇਖ ਸਕਦੇ ਹੋ। ਤਾਂ ਫਿਰ ਦੇਰੀ ਕਿਸ ਗੱਲ ਦੀ? ਚੁੱਕੋ ਰਿਮੋਟ ਤੇ ਇੰਸਟਾਲ ਕਰੋ Jagbani ਟੀਵੀ ਦੀ ਐਪਲੀਕੇਸ਼ਨ ਤੇ ਜਾਣੋ ਦੁਨੀਆ ਦੀ ਹਰ ਖਬਰ।